ਵੀ ਬਿਮਾਰੀਆਂ, ਉਹਦੇ ਵਿੱਚੋਂ ਨੱਬੇ ਪਰਸੈਂਟ ਬਿਮਾਰੀਆਂ ਕਿਹਦੀਆਂ ਸਾਡੇ ਲਾਈਫ ਸਟਾਈਲ ਦੇ ਨਾਲ ਸੰਬੰਧਿਤ ਹੈ।
ਹੂੰ।
ਸਾਡੇ ਖਾਣ ਦਾ ਢੰਗ ਕੀ ਹੈ, ਸਾਡੇ ਜਿਉਣ ਦਾ ਢੰਗ ਕੀ ਹੈ, ਸਾਡੇ ਉੱਠਣ ਬੈਠਣ ਦਾ, ਸੌਣ ਦਾ ਢੰਗ ਕੀ ਹੈ, ਸਾਡੇ ਸਮਾਜ ਵਿੱਚ ਵਿਚਰਨ ਦਾ ਢੰਗ ਕੀ ਹੈ।
ਹਾਂਜੀ।
ਠੀਕ ਹੈ, ਇਹ ਸਾਰਾ ਸਾਡੀ ਲਾਈਫ ਸਟਾਈਲ ਵਿੱਚ ਆ ਜਾਂਦਾ। ਠੀਕ ਹੈ,
ਜੀ।
ਖਾਸ ਤੌਰ ਤੇ ਨੂੰ ਅਸੀਂ ਮੇਨ ਲਾਈਫ ਸਟਾਈਲ ਮੰਨਦੇ ਹੈਗੇ ਹਾਂ, ਸਾਡੇ ਖਾਣ ਪੀਣ ਦਾ ਲਾਈਫ ਸਟਾਈਲ ਕੀ ਹੈ।
ਹੂੰ, ਹਾਂਜੀ।
ਤਾਂ ਅਸੀਂ ਉਹ ਚੀਜ਼ਾਂ ਖਾਂਦੇ ਹਾਂ ਜਿਹੜੀਆਂ ਸਾਡੇ ਲਈ ਅੱਛੀਆਂ ਨੇ।
ਹੂੰ।
ਮੈਦੇ ਦੀ ਗੱਲ ਕਰ ਲਈਏ, ਜ਼ਿਆਦਾ ਯੂਜ਼ ਕਰਦੇ ਹਾਂ।
ਹੂੰ।
ਮਿੱਠੇ ਦੇ ਵਿੱਚ ਚੀਨੀ ਅਸੀਂ ਜ਼ਿਆਦਾ ਯੂਜ਼ ਕਰਦੇ ਹਾਂ, ਨਮਕ ਜ਼ਿਆਦਾ ਯੂਜ਼ ਕਰਦੇ ਹਾਂ।
ਹੂੰ।
ਠੀਕ ਹੈ, ਇਸ ਤਰ੍ਹਾਂ ਚਿੱਟੀ ਚੌਥੀ ਚੀਜ਼ ਕੀ ਆ ਵੀ ਦੁੱਧ, ਅਸੀਂ ਇਹ ਜ਼ਿਆਦਾ ਯੂਜ਼ ਕਰਦੇ ਹਾਂ।
ਹੂੰ।
ਇਹਨੇ ਸਾਡੀ ਬਿਮਾਰੀਆਂ ਦਾ ਮੇਨ ਕਾਰਨ ਬਣਾ। ਠੀਕ ਹੈ, ਹੁਣ ਅਸੀਂ ਉਸ ਤੋਂ ਤੁਹਾਨੂੰ ਹਟਾ ਕੇ ਅਸੀਂ ਇਹ ਤੁਹਾਨੂੰ ਪੰਫਲੇਟ ਹਰ ਇੱਕ ਨੂੰ ਦੇ ਰਹੇ ਹਾਂ ਨਾ, ਅੱਜ ਤੁਹਾਡੇ ਹੱਥ ਵਿੱਚ ਵੀ ਹੈ।
ਹੂੰ।
ਇਹ ਕਿਉਂ ਦੇ ਰਹੇ ਹਾਂ? ਕਿਉਂਕਿ ਕਹਿੰਦੇ ਆ ਕਿ ਗਿਆਨ ਜਦੋਂ ਆਉਂਦਾ, ਅਗਿਆਨ ਆਪਣੇ ਆਪ ਚਲਿਆ ਜਾਂਦਾ। ਜਿੱਦਾਂ ਰੋਸ਼ਨੀ ਆਉਂਦੀ ਹੈ ਤਾਂ ਹਨੇਰਾ ਆਪਣੇ ਆਪ ਚੱਲ ਜਾਂਦਾ, ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ।
ਹਾਂਜੀ ਹਾਂਜੀ। ਹੂੰ।
ਇਸੇ ਤਰ੍ਹਾਂ ਅਸੀਂ ਗਿਆਨ ਦੇ ਰੂਪ 'ਚ ਸਾਨੂੰ ਦਿੱਤਾ ਕਿ ਅਸੀਂ ਫਰੂਟ ਸੈਲਡਸ ਖਾਵਾਂਗੇ ਤੇ ਕਿਹੜੇ ਫਲ ਦੇ ਵਿੱਚ ਕੀ ਹੈ।
ਠੀਕ।
ਤੇ ਸਾਨੂੰ ਜਦੋਂ ਗਿਆਨ ਹੋ ਗਿਆ ਤੇ ਸਾਡਾ ਆਪਣੇ ਆਪ ਹੀ ਬਰਗਰ, ਪੀਜ਼ੇ, ਹਨਾ, ਉਹਦੇ ਤੋਂ ਜਿਹੜੇ ਆ ਗੋਲ ਗੱਪੇ, ਉਹ ਸਾਰੀਆਂ ਚੀਜ਼ਾਂ ਤੋਂ ਸਾਡਾ ਜਿਹੜਾ ਹੈਗਾ ਆਪਣੇ ਆਪ ਹੀ ਮਨ ਹਟਦਾ ਜਾਂਦਾ।
ਹੂੰ।
ਮੈਂ ਜਦੋਂ ਅੱਜ ਤੋਂ ਪਹਿਲਾਂ ਦੀ ਗੱਲ ਕਰਾਂ, ਜਦੋਂ ਮੈਨੂੰ ਗਿਆਨ ਨਹੀਂ ਸੀ ਤੇ ਮੈਨੂੰ ਪਪੀਤਾ ਨਹੀਂ ਚੰਗਾ ਲੱਗਦਾ ਸੀ, ਖਾਣ 'ਚ ਬਿਲਕੁਲ ਚੰਗਾ ਲੱਗਦਾ ਸੀ।
ਹੂੰ।
ਮੈਂ ਗੱਲ ਪੰਦਰਾਂ ਵੀਹ ਸਾਲ ਦੀ ਪਹਿਲਾਂ ਦੀ ਗੱਲ ਕਰਾਂ, ਮੈਂ ਖਾਂਦਾ ਹੀ ਨਹੀਂ ਸੀ।
ਹੂੰ।
ਪਰ ਜਦੋਂ ਮੈਨੂੰ ਗਿਆਨ ਹੋਇਆ, ਸਟੱਡੀ ਕੀਤੀ, ਤਾਂ ਮੈਂ ਪਪੀਤਾ ਖਾਣ ਲੱਗਾ, ਹੁਣ ਮੈਨੂੰ ਸਵਾਦ ਵੀ ਲੱਗਣ ਲੱਗ ਗਿਆ। ਮਤੀਰਾ ਬਿਲਕੁਲ ਅੱਛਾ ਨਹੀਂ ਲੱਗਦਾ ਸੀ, ਉਹ ਪੁਰਾਣੇ ਵੇਲੇ ਦੀ ਗੱਲ ਕਰਦਾ। ਗਿਆਨ ਹੋ ਗਿਆ, ਹੌਲੀ ਹੌਲੀ ਖਾਣਾ ਸ਼ੁਰੂ ਕੀਤਾ, ਹੁਣ ਬੜਾ ਚੰਗਾ ਲੱਗਦਾ। ਠੀਕ ਹੈ, ਇੱਕ ਤਾਂ ਅਸੀਂ ਇਸ ਨੂੰ ਆਪਾਂ ਲਾਈਫ ਸਟਾਈਲ ਦੇ ਵਿੱਚ ਇੰਟਰ ਕਰਨਾ, ਲਾਈਫ ਸਟਾਈਲ ਚੇਂਜ ਕਰਕੇ ਇਹਨੂੰ ਜੀਵਨ ਦਾ ਇੱਕ ਹਿੱਸਾ ਬਣਾਉਣਾ ਅਸੀਂ। ਠੀਕ ਹੈ, ਹੁੰਦਾ ਕੀ ਹੈ ਕਿ ਜਿੰਨਾ ਚਿਰ ਤੁਸੀਂ ਸਾਡੇ ਨਾਲ ਜੁੜੇ ਹੋ, ਮੈਡੀਸਨ ਦੋ ਦੋ ਮਹੀਨੇ ਚੱਲੀ, ਛੇ ਮਹੀਨੇ ਚੱਲੀ, ਸਾਲ ਚੱਲੀ, ਤਾਂ ਤੁਸੀਂ ਸਾਡੇ ਮੁਤਾਬਕ ਲਾਈਫ ਸਟਾਈਲ ਰੱਖਦੇ ਹੋ ਤਾਂ ਬੜਾ ਵਧੀਆ ਰਹਿੰਦਾ।
ਹੂੰ। ਹੂੰ।
ਗਾਸਾ ਬਹੁਤ ਵਧੀਆ, ਬਹੁਤ ਵਧੀਆ, ਜਿਵੇਂ ਆਪਣੀ ਗੱਲ ਹੋ ਰਹੀ ਸੀ।
ਹੂੰ।
ਪਰ ਜਦੋਂ ਹੀ ਕਿਤੇ ਨਾ ਕਿਤੇ ਤੁਸੀਂ ਮੈਡੀਸਨ ਤੋਂ ਦੋ ਮਹੀਨੇ ਦਾ ਗੈਪ ਪੈ ਗਿਆ, ਚਲ ਹੁਣ ਕਿਹੜਾ ਆਪਣੇ ਕੋਲ ਮੈਡੀਸਨ ਆ, ਹੁਣ ਕਿਹੜਾ ਆਪਾਂ ਮੈਡੀਸਨ ਲੈਂਦੇ ਹਾਂ, ਆਪਾਂ ਫਿਰ ਸਾਰਾ ਉਹੀ ਖਾਣਾ ਪੀਣਾ ਸ਼ੁਰੂ ਕਰ ਦਿੰਦੇ ਹਾਂ।
ਹੂੰ।
ਹਾਲਾਂਕਿ ਸਾਨੂੰ ਉਹ ਲਾਈਫ ਸਟਾਈਲ ਨੂੰ ਅਪਣਾਉਣ ਦੀ ਲੋੜ ਆ। ਜਦੋਂ ਤੁਹਾਡੇ ਕੋਲੇ ਕਿਤੇ ਨਾ ਕਿਤੇ ਮੈਡੀਸਨ ਮਹੀਨੇ ਵਾਸਤੇ ਮੁੱਕ ਵੀ ਗਈ, ਤੁਹਾਡੇ ਤੋਂ ਨਹੀਂ ਵੀ ਆਇਆ ਗਿਆ, ਤੇ ਤੁਹਾਡੀ ਉਹ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਅਸੀਂ ਉਹਨਾਂ ਚੀਜ਼ਾਂ ਤੋਂ ਦੂਰ ਰਹੀਏ।
ਹਾਂਜੀ।
ਠੀਕ ਹੈ, ਤੀਸਰੀ ਗੱਲ ਕਿ ਜਿਹੜਾ ਇਹ ਸਾਡਾ ਸਿਸਟਮ ਆ, ਚੁਣੇ ਹੋਏ ਪੌਦਿਆਂ ਦੇ ਅਰਕ ਆ, ਇਹਨੂੰ ਤੁਸੀਂ ਦਵਾਈ ਤਾਂ ਕਹਿ ਹੀ ਨਹੀਂ ਸਕਦੇ, ਹੈ ਵੀ ਨਹੀਂ ਦਵਾਈਆਂ। ਜਦੋਂ ਤੁਸੀਂ ਵੇਖਦੇ ਹੋ ਇਹਦੇ ਤੇ ਮੈਡੀਸਨ ਕਿਤੇ ਵੀ ਸ਼ਬਦ ਨਹੀਂ ਯੂਜ਼ ਹੋਏ।
ਹੂੰ।
ਰੈਮੇਡੀਜ਼ ਨੇ। ਰੈਮੇਡੀਜ਼ ਕੀ ਹੁੰਦੀ ਹੈ? ਸਾਡੇ ਇਮਿਊਨ ਸਿਸਟਮ ਤੇ ਕੰਮ ਕਰਨ ਵਾਲਾ ਸਿਸਟਮ, ਠੀਕ ਹੈ। ਜਿਵੇਂ ਅਸੀਂ ਖਰਬੂਜੇ ਮਤੀਰੇ ਦੀ ਗੱਲ ਕਰਦੇ ਹਾਂ ਖਾਣ ਦੀ, ਜਿਵੇਂ ਅਸੀਂ ਸੇਬ ਦੀ ਆਮ ਗੱਲ ਕਰਦੇ ਹਾਂ ਜਾਂ ਹਨਾ ਜਿੰਨੇ ਵੀ ਫਲ ਨੂੰ, ਇਹ ਵੀ ਅਸੀਂ ਉਸੇ ਦੇ ਲਾਈਫ ਸਟਾਈਲ 'ਚ ਇੰਟਰ ਕਰ ਲੈਣਾ।
ਹਾਂਜੀ।
ਅਸੀਂ ਇਹਨੂੰ ਇੱਥੇ ਨਾ ਭਾਰੂ ਨਹੀਂ ਹੋਣ ਦੇਣਾ ਵੀ ਇਹ ਤਾਂ ਜੀ ਦਵਾਈ ਲੈਂਦੇ ਹਾਂ, ਦਵਾਈ ਲੈਂਦੇ ਹਾਂ। ਦਵਾਈ ਨਹੀਂ ਲੈ ਰਹੇ ਐਕਚੁਅਲੀ।
ਹੂੰ।
ਇੱਥੇ ਅਸੀਂ ਕਿਸੇ ਦੇ ਰੋਗ ਦਾ ਇਲਾਜ ਨਹੀਂ ਕਰਦੇ, ਅਸੀਂ ਨਬਜ਼ ਵੇਖਦੇ ਹਾਂ, ਅਸੀਂ ਤੁਹਾਡੇ ਅੰਗਾਂ ਦੇ ਵਿੱਚ ਪਏ ਹੋਏ ਫਾਲਟ ਨੂੰ ਦੂਰ ਕਰਦੇ ਹਾਂ ਤੇ ਰੋਗ ਤਾਂ ਆਪਣੇ ਆਪ ਹੀ ਦੂਰ ਹੋ ਜਾਂਦੇ ਆ।
ਹੂੰ।
ਇਸ ਕਰਕੇ ਜਦੋਂ ਵੀ ਮੈਡੀਸਨ ਅਸੀਂ ਡ੍ਰੌਪ ਕਰਨੀ ਹੈ ਜਾਂ ਛੱਡਣੀ ਹੈ ਤਾਂ ਉਹਦਾ ਇੱਕ ਤਰੀਕਾ, ਠੀਕ ਹੈ।
ਠੀਕ।
ਅਸੀਂ ਮੈਂ ਅਕਸਰ ਮਰੀਜ਼ਾਂ ਨੂੰ ਕਹਿੰਦਾ ਕਿ ਹੁਣ ਤੁਸੀਂ ਬਿਲਕੁਲ ਠੀਕ ਹੋ, ਓਕੇ, ਜਦੋਂ ਠੀਕ ਹੋ ਗਏ ਤੁਸੀਂ ਸਪੋਜ਼ ਪੰਦਰਾਂ ਦਿਨ ਦੀ ਮੈਡੀਸਨ ਲੈ ਲਓ, ਉਹਦੇ ਦੋ ਮਹੀਨੇ ਕੱਢ ਲਓ।
ਹੂੰ।
ਇਹ ਜਿਹੜੀ ਮੇਰੀ ਰੈਮੇਡੀਜ਼ ਹੈ, ਇਹ ਨਿੱਜੀ ਤੌਰ ਤੇ ਹੈ। ਮੈਂ ਜਦੋਂ ਵੇਖਦਾ ਪਾਣੀ ਪੀਂਦਾ, ਉਹਦੇ ਵਿੱਚ ਪੰਜ ਬੂੰਦਾਂ ਪਾ ਲਈਆਂ। ਅਗਲੇ ਦਿਨ ਮੈਂ ਸੋਚਦਾ ਹੁਣ ਲਿਵਰ ਤੇ ਕੰਮ ਕਰਨਾ ਚਾਹੀਦਾ, ਫਿਰ ਮੈਂ ਕੋਈ ਲਿਵਰ ਵਾਲੀ ਪਾ ਲਈ, ਕਿਉਂਕਿ ਇਹ ਸਾਰੀਆਂ ਸਾਡੀਆਂ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਆ ਛਾਣਨੇ ਨੇ।
ਹੂੰ।
ਲੰਗਸ ਸਾਨੂੰ ਸਾਫ਼ ਕਰਦੇ ਆ, ਫੇਫੜੇ, ਉਹ ਵੀ ਇੱਕ ਤਰ੍ਹਾਂ ਦੀ ਸਾਡੀ ਛਾਨਣੀ ਹੈ।
ਹੂੰ।
ਲਿਵਰ ਸਾਡੇ ਟੌਕਸਿਨ ਬਾਹਰ ਕੱਢਦਾ, ਇਹ ਵੀ ਇੱਕ ਛਾਨਣੀ ਹੈ। ਜਦੋਂ ਅਸੀਂ ਘਰੇ ਚਾਹ ਪੋਣੀ ਨਾਲ ਚਾਹ ਪੁਣਦੇ ਹਾਂ, ਉਦੋਂ ਬਾਅਦ ਤੁਸੀਂ ਉਹਨੂੰ ਧੋਂਦੇ ਨਹੀਂ?
ਹੂੰ।
ਹਰ ਰੋਜ਼ ਵਰਤਦੇ ਹਾਂ ਤੇ ਹਰ ਰੋਜ਼ ਧੋਂਦੇ ਹਾਂ, ਹਨਾ?
ਹਾਂਜੀ।
ਜਿਹੜੇ ਜਿਹੜੇ ਤੁਸੀਂ ਘਰੇ ਬਰਤਨ ਲੈਂਦੇ ਹੋ ਪੁਣਨ ਵਾਸਤੇ ਕੋਈ ਚੀਜ਼, ਕੀ ਤੁਸੀਂ ਉਹਨੂੰ ਇੱਕ ਵਾਰੀ ਸਾਫ਼ ਕਰਕੇ ਰੱਖ ਦਿੰਦੇ ਹੋ?
ਨਹੀਂ, ਰੋਜ਼ ਹੀ ਕਰਦੇ ਹਾਂ।
ਕਿਉਂਕਿ ਅਸੀਂ ਹਰ ਰੋਜ਼ ਵਰਤਦੇ ਹਾਂ ਉਸ ਨੂੰ, ਇਸ ਕਰਕੇ ਅਸੀਂ ਇਹਨੂੰ ਹਰ ਰੋਜ਼ ਸਾਫ਼ ਕਰਨਾ। ਇਸ ਕਰਕੇ ਮੈਂ ਹਰ ਰੋਜ਼ ਆਪਣੇ ਲਿਵਰ ਨੂੰ ਯੂਜ਼ ਕਰਦਾ ਤੇ ਮੈਨੂੰ ਹਰ ਰੋਜ਼ ਹੀ ਉਹਨੂੰ ਸਾਫ਼ ਕਰਨਾ। ਹਰ ਰੋਜ਼ ਅਸੀਂ ਆਪਣੇ ਗੁਰਦਿਆਂ ਨੂੰ ਯੂਜ਼ ਕਰਦੇ ਹਾਂ, ਹਰ ਰੋਜ਼ ਅਸੀਂ ਆਪਣੇ ਫੇਫੜਿਆਂ ਨੂੰ ਯੂਜ਼ ਕਰਦੇ ਹਾਂ। ਇਸ ਕਰਕੇ ਇਹਨੂੰ ਲਾਈਫ ਸਟਾਈਲ ਚ ਇੰਟਰ ਕਰਨਾ, ਇਹਨੂੰ ਦਵਾਈ ਨਹੀਂ ਸਮਝਣਾ। ਇਹ ਤੁਹਾਨੂੰ ਵੱਡੇ ਹਸਪਤਾਲਾਂ ਤੋਂ ਬਚਾ ਕੇ ਰੱਖੇਗੀ।
ਹੂੰ।
ਠੀਕ ਹੈ। ਇਸ ਕਰਕੇ ਇਸ ਇੱਕ ਤਾਂ ਇਹ ਲਾਈਫ ਸਟਾਈਲ ਚੇਂਜ ਕਰਨਾ ਅਸੀਂ, ਖਾਣੇ ਪੀਣੇ ਦਾ ਢੰਗ, ਕਿਹੜਾ ਫਲ ਸਾਡੇ ਕਿਸ ਅੰਗ ਤੇ ਕੰਮ ਕਰਦਾ, ਸਾਡੇ ਕਿਸ ਰੋਗ ਤੇ ਕੰਮ ਕਰਦਾ, ਇਹ ਤੁਹਾਨੂੰ ਅਸੀਂ ਦਿਨ ਦੇ ਹੀ ਰਹੇ ਹਾਂ।
ਹੂੰ।
ਦੂਸਰਾ ਅਸੀਂ ਕਹਿ ਰਹੇ ਹਾਂ ਕਿ ਇਹਨੂੰ ਆਪਣੇ ਲਾਈਫ ਸਟਾਈਲ ਚ ਇੰਟਰ ਕਰਨਾ, ਜਿਉਣ ਦੇ ਢੰਗ ਚ ਇੰਟਰ ਕਰਨਾ, ਹਿੱਸਾ ਬਣਾ ਲਓ ਜ਼ਿੰਦਗੀ ਦਾ, ਤਾਂ ਜੋ ਸਾਡੀ ਕਮਾਈ ਦਾ ਦਸ ਪਰਸੈਂਟ ਵੀਹ ਪਰਸੈਂਟ ਡਾਕਟਰ ਕੋਲੇ ਚੱਲ ਜੇ, ਕੋਈ ਗੱਲ ਨਹੀਂ।
ਹੂੰ।
ਇਹ ਨਾ ਹੋਵੇ ਵੀ ਸੌ ਪਰਸੈਂਟ ਹੀ ਚੱਲ ਜੇ, ਉਹ ਵੀ ਗਿਆ, ਇਹ ਨਾ ਹੋਵੇ ਵੀ ਰਿਸ਼ਤੇਦਾਰਾਂ ਤੋਂ ਵੀ ਲੈ ਲੈ ਕੇ ਡਾਕਟਰ ਕੋਲੇ ਜਾਣਾ ਪਵੇ। ਇਹ ਸਿਸਟਮ ਤੁਹਾਨੂੰ ਉੱਥੋਂ ਬਚਾਉਂਦਾ, ਉਸ ਲੈਵਲ ਤੋਂ ਬਚਾਉਂਦਾ। ਸਿੰਪਲ ਜਿਹੀ ਗੱਲ ਹੈ। ਠੀਕ।